ਦੇਖੋ ਬਈ ਹੁਣ ਨੀਰਾ ਪੱਠਾ ਵਧੀਆ ਹੁੰਦਾ ਖਾਣ ਲੱਗ ਗਿਆ ਹੈ ਵਧੀਆ ਖਾ ਜਾਂਦੇ ਹੁਣ ਸਵੇਰ ਦਾ ਟਾਈਮ ਹੋ ਗਈ ਖਾ ਲਾ ਆ ਦੇਖੀ ਜੀ ਹੋਰਨੇ ਸਾਰੀ ਕਾਲੀ ਕਰਤੀ ਵਧੀਆ ਖਾ ਗਈ ਆਗੇ ਗਾਉਂ ਆਪਣੇ ਵੀਡੀਓ ਵਧੀਆ ਲੱਗੀ ਤਾਂ ਵੀ ਸ਼ੇਅਰ ਕਰ ਲੋ ਤੇ ਚੈਨਲ ਨੂੰ ਕਰ ਲੈ ਸਬਸਕ੍ਰਾਈਬ ਧੰਨਵਾਦ ਆ ਦੇਖੋ ਜੇ ਤਲਕ ਜਾਂਦੀ ਆਏ